ਤੇ ਕੀ ਕਹਿਣਾ ਚਾਹੂੰਗਾ ਕੱਲ ਰੇਤ ਕਿਥੇ ਜੂਤ ਹੋਣਾ ਕੱਲ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਵੀ ਜਿਹੜਾ ਜੀਤ ਰੋਡ ਗਲੀ ਨੰਬਰ 6 ਹੈ ਉੱਥੇ ਇੱਕ ਮਾਨ ਉਹਨਾਂ ਦਾ ਪੀਜੀ ਹੈ ਕਿਤੇ ਕੋਈ ਦੇਵਪਾਰ ਦਾ ਜਿਹੜਾ ਹੈਗਾ ਅੰਦਾ ਚਲਾਇਆ ਜਾ ਰਿਹਾ ਜਿਸ ਤੇ ਜਿਹੜਾ ਸਾਡੇ ਵੱਲੋਂ ਜਿਹੜਾ ਹੈਗਾ ਇਨਫੋਰਮੇਸ਼ਨ ਦੇ ਤੇ ਜਿਹੜਾ ਹੈਗਾ ਵਿਕਟਮ ਦੇ ਬਿਆਨਾਂ ਦੇ ਆਧਾਰ ਤੇ ਐਫ ਆਈ ਆਰ ਨੰਬਰ 201 ਥਾਣਾ ਸੇਵਨ ਨਾਈਨ ਨੂੰ ਵੀ ਕੇ ਰਜਿਸਟਰ ਕਰਕੇ ਤੇ ਉਹਦੀ ਜਿਹੜੀ ਤਫਤੀਸ਼ ਦੌਰਾਨ ਜਿਹੜਾ ਹੈ ਤਿੰਨ ਜਿਹੜਿਆਂ ਨੂੰ ਅਰੈਸਟ ਕੀਤਾ ਗਿਆ ਜਿਸ ਵਿੱਚ ਦੋ ਲੇਡੀਆਂ ਲਖਵਿੰਦਰ ਕੌਰ ਅਤੇ ਜਸਮੀਨ ਕੌਰ ਤੇ ਇੱਕ ਜਿਹੜਾ ਲੜਕਾ ਜਸਪਾ ਸਿੰਘ ਵਾਸੀ ਬਰਗਾੜੀ ਤੇ ਇਹਨਾਂ ਨੂੰ ਅਰੈਸਟ ਕੀਤਾ ਗਿਆ ਇਹ ਲੇਡੀਜ਼ ਨੇ ਕਿ ਰੁਕ ਲਈ ਰਹਿਣਾ ਕਿਉਂਕਿ ਆ ਬਾਹਰੋਂ ਕਿਥੋਂ ਦੇ ਇਹ ਹੈ ਜਿਹੜੀ ਲਖਵਿੰਦਰ ਕੌਰ ਹੈ ਇਹ ਜੈਤੋ ਦੇ ਨੇੜੇ ਦੀ ਰਹਿਣ ਵਾਲੀ ਹੈ ਤੇ ਜਿਹੜੀ ਜਸਮੀਨ ਕੌਰ ਹੈ ਇਹ ਬਠਿੰਡੇ ਦੀ ਰਹਿਣ ਵਾਲੀ ਹੈ ਤੇ ਇਹ ਇੱਥੇ ਜਿਹੜੀਆਂ ਦੋਵੇਂ ਜਣੀਆਂ ਅੱਗੇ ਲੜਕੀਆਂ ਨੂੰ ਬੁਲਾ ਕੇ ਜਿਹੜੀਆਂ ਕਿ ਜਿਨ੍ਹਾਂ ਨੂੰ ਕੰਮ ਦੀ ਲੋੜ ਹੈ ਉਹਨਾਂ ਨੂੰ ਇਸ ਜਿਹੜਾ ਕੰਮ 'ਚ ਪਾ ਕੇ ਤੇ ਉਹਨਾਂ ਤੋਂ ਜਿਹੜਾ ਗਲਤ ਮੋਰਲ ਟ੍ਰੈਫਿਕਿੰਗ ਦਾ ਜਿਹੜਾ ਕੰਮ ਕਰਵਾ ਰਹੇ ਸੀ ਜਿੱਦਾਂ ਗੱਲ ਕਰੀ ਆ ਅੱਪਾ ਤੁਸੀਂ ਪੀਜੀ ਦੀ ਗੱਲ ਕੀਤੀ ਆ ਇਹ ਫਿਰ ਕਿਰਾਏ ਤੇ ਰਹ ਰਹੇ ਸੀ ਜਿੰਨਾਂ ਦਾ ਆ ਸੀ ਹਣੀ ਜਿਹੜਾ ਇੱਥੇ ਜੀਤ ਰੋਡ ਤੇ 6 ਨੰਬਰ ਤੇ ਇਹਨਾਂ ਨੇ ਜਿਹੜਾ ਹੈਗਾ ਕਿਰਾਏ ਤੇ ਜਿਹੜੇ ਕਮਰੇ ਲਏ ਹੋਏ ਸੀਗੇ ਤੇ ਜਿਹੜਾ ਹੈਗਾ ਉੱਥੇ ਕਮਰਿਆਂ 'ਚ ਜਿਹੜਾ ਹੈਗਾ ਉਹਨਾਂ ਵੱਲੋਂ ਜਿਹੜਾ ਹੈਗਾ ਪੋਲੀਆਂ ਭਾਲੀਆਂ ਕੁੜੀਆਂ ਨੂੰ ਜਿਹੜਾ ਇਸ ਕੰਮ 'ਚ ਪਾ ਕੇ ਤੇ ਉਹਨਾਂ ਨੂੰ ਐਕਸਪਲੋਇਟੇਸ਼ਨ ਕੀਤੀ ਜਾ ਰਹੀ ਚਾਹ ਸਕਦੇ ਨੂੰ ਕੋਲ ਤੁਹਾ ਸੋਚਦੇ ਹੋਗੇ ਇਹ ਦੌਰਾਨੇ ਅਸੀਂ ਇਨਵੈਸਟੀਗੇਸ਼ਨ ਹੈ ਜਿਹੜੀ ਇਹਦੀ ਚੱਲ ਰਹੀ ਹੈ ਤੇ ਉਹਦੇ ਦੌਰਾਨ ਜੇ ਕੋਈ ਹੋਰ ਵੀ ਕਿਸੇ ਦਾ ਕੋਈ ਰੋਲ ਸਾਹਮਣੇ ਆਊਗਾ ਉਹਦੇ ਖਿਲਾਫ ਵੀ ਜਿਹੜੀ ਬੰਦੀ ਸਖਤ ਤੋਂ ਸਖਤ ਕਾਰਵਾਈ ਅਮਲ ਵਿੱਚ ਲੈਂਦੀ ਜਾਵੇਗੀ ਇਸ ਤਰ੍ਹਾਂ ਇੱਕ ਰਾਏ ਤੇ ਸਰ ਲੈ ਰੱਖਿਆ ਸੀ ਇਹਨਾਂ ਨੇ ਵੈਰੀਫਿਕੇਸ਼ਨ ਕਰਾਈ ਸੀ ਮਕਾਨ ਮਾਲਕ ਨੇ ਉਹ ਸੀ ਸਾਰੇ ਜਿਹੜੇ ਫੈਕਟਸ ਆ ਜਿਹੜਾ ਪ੍ਰੀਲੀਮਿਨਰੀ ਸਟੇਜ ਤੇ ਇਨਵੈਸਟੀਗੇਸ਼ਨ ਉਹ ਸਾਰੇ ਅਸੀਂ ਫੈਕਟਸ ਦੇ ਜਿਹੜਾ ਹੈਗੇ ਰਿਕਾਰਡ ਵਗੈਰਾ ਲੈ ਰਹੇ ਹਾਂ ਤੇ ਜਿਹਦਾ ਵੀ ਅੱਗੇ ਕੋਈ ਕਿਸੇ ਦੀ ਅਣਗਹਿਲੀ ਜਾਂ ਕੋਈ ਕਿਸੇ ਦਾ ਰੋਲ ਸਾਹਮਣੇ ਆਊਗਾ ਦੌਰਾਨੇ ਤਫਤੀਸ਼ ਉਹਨੂੰ ਜਿਹੜਾ ਇਸ ਨੂੰਮਿਨੇਟ ਕਰਕੇ ਤੇ ਉਹਦੇ ਖਿਲਾਫ ਵੀ ਸੱਤ ਤੋਂ ਸਤਕਾਰ ਵੀ ਮਨ ਵਿੱਚ ਲੈ ਜਾਂਦੀ ਜਗੇ ਲਗਾਤਾਰ ਤੁਹਾਡੇ ਵੱਲੋਂ ਇਸ ਤਰ੍ਹਾਂ ਦੇ ਲੋਕਾਂ ਤੇ ਕਾਰਵਾਈ ਚ ਕੀਤੀ ਜਾ ਰਹੀ ਹੈ ਇਸ ਤੋਂ ਪਹਿਲਾਂ ਵੀ ਤੁਹਾਡੇ ਵੱਲੋਂ ਕਾਰਵਾਈ ਕੀਤੀ ਗਈ ਹੈ ਕੀ ਕਹਿਣਾ ਚਾਹੁੰਗੇ ਜਿਹੇ ਮਾੜੇ ਲੋਕਾਂ ਨੂੰ ਜਿਹੜੇ ਤਲਦੂ ਦੇ ਵਿੱਚ ਧੱਕਦੇ ਨੇ ਇਹ ਉਹਨਾਂ ਨੂੰ ਜਿਹੜਾ ਇਹ ਹੀ ਬਟਿੰਡਾ ਪੁਲਿਸ ਦਾ ਜਿਹੜਾ ਸਖਤ ਤੇ ਜਿਹੜਾ ਸਾਫ ਮੈਸੇਜ ਹੈਗਾ ਵੀ ਕੋਈ ਜਿਹੜਾ ਸਪਾ ਸੈਂਟਰ ਜਾਂ ਜਿਹੜੇ ਪੀਜੀ ਵਗੈਰੇ ਜਾਂ ਕੋਈ ਰੈਂਟ ਤੇ ਲੈ ਕੇ ਕੋਈ ਜਿਹੜਾ ਉਹਦੇ ਵਿੱਚ ਮੋਰਲ ਡਰਾਫਟਿੰਗ ਦਾ ਕੋਈ ਜਿਹੜਾ ਗਲਤ ਕੰਮ ਕਰਾਇਆ ਜਾਊਗਾ ਤਾਂ ਉਹਦੇ ਖਿਲਾਫ ਜਿਹੜੀ ਹੈ ਸਖਤ ਤੋਂ ਸਖਤ ਕਾਰਵਾਈ ਜਿਹੜੀ ਅਮਲ ਵਿੱਚ ਲਿਆਂਦੀ ਜਾਵੇਗੀ ਤੇ ਕਿਸੇ ਨੂੰ ਬਖਸ਼ਿਆ ਨਹੀਂ ਜਾਵੇ ਕੋਈ ਨਿਗਰਾਨੀ ਵੀ ਤੁਹਾਡੇ ਵੱਲੋਂ ਵਿਸ਼ੇਸ਼ ਰੱਖੀ ਜਾਲੀ ਹਾਂਜੀ ਸਾਡੇ ਵੱਲੋਂ ਜਿਹੜਾ ਰੂਟੀਨ ਚ ਜਿਹੜੀ ਚੈਕਿੰਗ ਵੀ ਚੱਲਦੀ ਰਹਿੰਦੀ ਹੈ ਜੋ ਪਿੱਛੇ ਜਿਵੇਂ ਪੀਜੀ ਦੀ ਚੈਕਿੰਗ ਕੀਤੀ ਗਈ ਸੀ ਤੇ ਜਿਹੜੇ ਹੈ ਹੋਰ ਸਫਾ ਸੈਂਟਰ ਹੈ ਜਾਂ ਜਿਹੜੇ ਹੋਰ ਵੀ ਐਵੇਂ ਜਿ ਸਾਨੂੰ ਜਿੱਥੇ ਇਨਫੋਰਮੇਸ਼ਨ ਸਾਡੇ ਵੱਲੋਂ ਡਵੈਲਪ ਕੀਤੀ ਜਾਂਦੀ ਹੈ ਉਹ ਲਗਾਤਾਰ ਸਾਡੇ ਵੱਲੋਂ ਜਿਹੜੀ ਇਸ ਤਰ੍ਹਾਂ ਦੀ ਕੋਸ਼ਿਸ਼ ਚੱਲਦੀ ਰਹਿੰਦੀ ਹੈ ਤੇ ਇਹਨਾਂ ਦੇ ਆਉਣ ਵਾਲੇ ਸਮੇਂ 'ਚ ਵੀ ਜੇ ਕੋਈ ਗੱਲ ਸਾਹਮਣੇ ਆਉਂਗੀ ਕਿਸੇ ਦੇ ਵੀ ਉਹਦੇ ਖਿਲਾਫ ਜਿਹੜੀ ਸਖਤ ਸਜ਼ਾਕਾਰ ਰਿਵਲ ਵਿੱਚ ਲਿਆਂਦੀ ਜਾਵੇ। ਹਾਂਜੀ ਜਿਹੜਾ ਹੈਗੇ ਕੋਈ ਵੀ ਜਿਹੜਾ ਹੈਗਾ ਉਹਦਾ ਪੀਜੀ ਦਾ ਕਿ ਕੰਮ ਕਰਦਾ ਹੈਗਾ ਤਾਂ ਉਹ ਉਹਨੂੰ ਰਜਿਸਟਰਡ ਜ਼ਰੂਰ ਕਰਾਵੇ। ਡੀ ਸਾਹਿਬ ਦੇ ਮਾਨਯੋਗ ਡਿਪਟੀ ਕਮਿਸ਼ਨਰ ਬਠਿੰਡਾ ਦੇ ਜਿਹੇ ਸੰਬੰਧੀ ਜਿਹੜੇ ਹੁਕਮ ਜਾਰੀ ਕੀਤੇ ਗਏ ਆ। ਤੇ ਜੋ ਵੀ ਉੱਥੇ ਕਿਰਾਏਦਾਰ ਰਹਿੰਦੇ ਆ ਉਹਨਾਂ ਦੀ ਸਾਰਿਆਂ ਦੀ ਵੈਰੀਫਿਕੇਸ਼ਨ ਵੀ ਜ਼ਰੂਰ ਕਰਵਾਈ ਜਾਵੇ ਤਾਂ ਜੋ ਕੋਈ ਵੀ ਜਿਹੜਾ ਮਾੜਾ ਅਨਸਰ ਹੈ ਉਹ ਇੱਥੇ ਆ ਕੇ ਰਹਿ ਕੇ ਕੋਈ ਜਿਹੜੇ ਹੈਗੇ ਇੱਥੇ ਕੋਈ ਹਰਕਤ ਜਾਂ ਜਿਹੜਾ ਕੋਈ ਮਾੜੇ ਕੰਮ ਨੂੰ ਅੰਜਾਮ ਨਾ ਦੇ ਸਕੇ ਇਹਨਾਂ ਦੀ ਇਨਵਰਗੇਸ਼ਨ ਹੋਈ ਸੀ ਜਦੋਂ ਰਾਜੇ ਸੀ ਇਹ ਅਸੀਂ ਅਜੇ ਤੁਹਾਨੂੰ ਦੱਸਿਆ ਵੀ ਪ੍ਰੀ-ਨਿਮਿੰਨੀ ਸਟੇਜ ਤੇ ਇਨਵੈਸਟੀਗੇਸ਼ਨ ਹੈ ਇਹਦੇ ਜਿਹੜੇ ਅਸੀਂ ਸਾਰੇ ਹਜੇ ਰਿਪੋਰਟ ਲੈ ਰਹੇ ਹਾਂ ਤੇ ਦੌਰਾਨੀ ਤਤਕਸ਼ ਜਿਹੜਾ ਹੈਗਾ ਜੋ ਵੀ ਫੈਕਟਸ ਆਉਣਗੇ ਕੋਈ ਨਵਾਂ ਫੈਕਟ ਆਉਂਦਾ ਉਹ ਵੀ ਤੁਹਾਡੇ ਨਾਲ ਸ਼ੇਅਰ ਕੀਤਾ ਜਾਵੇ